ਬੋਰਡ ਲੱਗਿਆ ਹੋਇਆ ਹੈਗਾ ਆਹ, ਤੇ ਇਹ ਬਹੁਤ ਪੁਰਾਣਾ ਹੈਗਾ, ਮੈਂ ਬੋਰਡ ਵੀ ਦਿਖਾ ਦਾਂ। ਤੇ ਆਪਾਂ ਬਾਈ ਤੋਂ ਪੁੱਛਦੇ ਆਂ। ਬਾਈ, ਇਹ ਬੋਰਡ ਬਾਰੇ ਦੱਸੋ ਮਾੜਾ ਜਿਹਾ, ਕੀ ਗੱਲਬਾਤ ਆ ਜੀ?
ਬਾਈ ਜੀ, ਅਸੀਂ 1992 ਦੇ ਵਿੱਚ ਆਏ ਸੀ, 90-92 ਦੇ ਵਿੱਚ। ਅੱਛਾ। ਉਦੋਂ ਅਸੀਂ ਸਾਈਕਲ ਤੇ ਯਾਤਰਾ ਕਰਕੇ ਗਏ ਸੀ।
92 ਦੇ ਵਿੱਚ ਤੁਸੀਂ ਸਾਈਕਲ ਤੇ ਯਾਤਰਾ ਕਰਨ ਆਏ ਸੀ ਮਣੀਕਰਨ ਸਾਹਿਬ?
ਸਾਈਕਲਾਂ ਯਾਤਰਾ।
ਕਿਹੜੇ ਪਿੰਡ ਤੋਂ ਆਏ ਸੀਗੇ?
ਹਮੀਤੀ ਪਿੰਡ ਤੋਂ।
ਠੀਕ ਆ। ਤੇ ਜਿਹੜਾ ਆਹ ਬੋਰਡ ਆ ਇਹਦੇ ਦਰਖਤ ਦੇ ਵਿੱਚ ਦੀ ਲੰਘ ਗਿਆ ਹਨਾ ਇਹ। ਤੇ ਜਿਹੜਾ ਆਹ ਦਰਖਤ ਆਗਾ, ਉਦੋਂ ਕਿੱਡਾ ਕੁ ਸੀਗਾ ਇਹ ਦਰਖਤ? ਅੱਛਾ, ਹੁਣ ਕਿੰਨੇ ਸਾਲ ਹੋ ਗਏ ਹੋਣਗੇ? ਕਿੰਨੇ?
ਲਾ ਲਓ ਹਿਸਾਬ, ਅਸੀਂ 90-92 ਚ ਆਏ ਸੀ ਉਦੋਂ, ਸਾਈਕਲਾਂ ਤੇ।
ਕਿੰਨੇ ਜਾਣੇ ਸੀਗੇ?
ਸੱਤ ਜਾਣੇ ਸੀ।
ਸੱਤ ਜਾਣੇ
ਸਾਡੇ ਨਾਲ ਬੁੱਲੀਵਾਲ ਪਿੰਡ ਦੇ ਵੀ ਸੀਗੇ ਮੁੰਡੇ।
ਕੀ ਕੀ ਨਾਮ ਸੀ ਉਹਨਾਂ ਦੇ ਮੁੰਡਿਆਂ ਦੇ, ਪਤਾ ਕੁਛ?
ਦੋ ਤਿੰਨ ਦੇ ਜਾਣਦਾ, ਬਾਕੀ ਮੈਂ ਭੁੱਲ ਭੱਲ ਗਿਆ, ਕਿਉਂ ਟਾਈਮ ਬਾਹਲਾ ਹੋ ਗਿਆ ਯਾਰ।
ਕਿੰਨੇ ਸਾਲ ਹੋ ਗਏ? 32 ਸਾਲ ਹੋ ਗਏ।
1992, 90-92।
32 ਸਾਲ ਹੋ ਗਏ। ਫਿਰ ਆ 32 ਸਾਲ ਪੁਰਾਣਾ ਬੋਰਡ ਉਵੇਂ ਹੀ ਪਿਆ ਹੈਗਾ। ਨਾਂ ਤੁਹਾਡੇ ਹਜੇ ਮਿਟੇ ਨਹੀਂ ਹੈਗੇ ਉਹਤੇ, ਹਨਾ?
ਹਾਂ, ਆਹ ਨਾਂ ਹੈਗੇ ਨੇ ਹਜੇ, ਹਾਂ।
ਮਿਟੇ। ਹੁਣ ਬਈ 32 ਸਾਲਾਂ ਬਾਅਦ ਦੁਬਾਰੇ ਆਏ ਹੋਗੇ?
ਨਹੀਂ, ਆ ਕਈ ਕਈ ਨਹੀਂ, ਹਰੇਕ ਸਾਲ ਨਹੀਂ ਆਉਂਦੇ, ਐਤਕੀਂ 4 ਸਾਲਾਂ ਬਾਅਦ ਆਏ ਅਸੀਂ।
ਆਉਣੇ ਹਰੇਕ ਸਾਲ ਹੀ ਆ?
ਪਹਿਲਾਂ ਆਏ ਸੀ।
ਅੱਛਾ, ਪਹਿਲਾਂ ਉੱਥੋਂ
ਜਦੋਂ ਟਾਈਮ ਲੱਗਦਾ, ਬਾਬਾ ਟਾਈਮ ਦਵਾਉਂਦਾ, ਉਦੋਂ ਆਉਂਦੇ।
ਨਹੀਂ ਬਈ, ਹੁਣ ਆਏ ਹੋਗੇ ਇੰਨੇ ਟਾਈਮ ਬਾਅਦ, ਆ ਬੋਰਡ ਦੇਖ ਕੇ ਫਿਰ ਕਿਵੇਂ ਮਹਿਸੂਸ ਕੀਤਾ?
ਇਹ ਮੇਰੇ ਹੱਥੀਂ ਬਣਾਇਆ ਵਾ ਸੀ ਬੋਰਡ ਆਪ।
ਠੀਕ ਆ, ਠੀਕ ਆ।
ਇਹ ਮੇਰੇ ਹੱਥੀਂ ਬਣਾਇਆ।
ਤੁਸੀਂ ਆਪ ਤਿਆਰ ਕੀਤਾ ਸੀਗਾ?
ਇਹ ਬੋਰਡ ਆਪ ਤਿਆਰ ਕਰਿਆ ਸੀ, ਮੇਰੇ ਹੱਥੀਂ ਬਣਾਇਆ ਸੀ। ਆਹ ਨਾਂ ਲਿਖੇ ਨੇ ਸਾਡੇ, ਨਾਂ ਤੋਂ ਯਾਦ ਆ ਗਿਆ।
ਹੁਣ ਬਈ ਯਾਦ ਆਇਆ ਇਹ, ਫਿਰ ਹੁਣ ਕੀ ਮਹਿਸੂਸ ਕੀਤਾ ਫਿਰ ਇੱਥੇ ਆ ਕੇ?
ਵੀ ਕੁਦਰਤ ਦਾ ਕਰਿਸ਼ਮਾ ਵੀ ਜਿਹੜਾ ਸਾਨੂੰ ਦੁਬਾਰੇ ਦਰਸ਼ਨ ਹੋ ਗਏ ਬੋਰਡ ਦੇ।
ਠੀਕ ਆ।
ਅਸੀਂ ਤਾਂ ਕਹਿੰਦੇ ਵੀ
ਨਹੀਂ, ਯਾਦ ਹੀ ਨਹੀਂ ਸੀਗਾ ਬੋਰਡ ਤੁਹਾਡੇ, ਹਨਾ?
ਹਾਂ, ਤੇ ਸਾਨੂੰ ਐ ਸੀ ਮਿਟ ਮੁੱਟ ਗਿਆ ਹੋਊ, ਲਾਹ ਲੂਹ ਦਿੱਤਾ ਹੋਊ ਕਿਸੇ ਨੇ।
ਪਰ ਹੁਣ ਖੁਸ਼ੀ ਹੋਈ ਆ ਬਾਈ?
ਬਹੁਤ ਜ਼ਿਆਦਾ ਖੁਸ਼ੀ ਹੈ ਬਾਬਾ, ਹਰੇਕ ਨੂੰ ਬਾਬਾ ਇਸ ਤਰ੍ਹਾਂ ਖੁਸ਼ੀਆਂ ਬਖਸ਼ੇ, ਜਿਸ ਤਰ੍ਹਾਂ ਸਾਨੂੰ ਬਖਸ਼ੇ, ਹਰੇਕ ਦੀ ਯਾਤਰਾ ਸਫਲ ਕਰੇ, ਹਰੇਕ ਨੂੰ ਆਉਣ ਦਾ ਉਹ ਦੇਵੇ।
ਸਕੂਨ ਮਿਲਦਾ ਇੱਥੇ ਆ ਕੇ?
ਪੂਰਾ ਵਧੀਆ ਸਕੂਨ।
ਪੂਰਾ ਦਰਸ਼ਨ ਮੇਲਾ ਵਧੀਆ ਹੋ ਗਿਆ?
ਦਰਸ਼ਨ ਮੇਲਾ ਪੂਰਾ ਵਧੀਆ, ਪੂਰਾ ਖੁਸ਼ ਹਾਂ ਬਾਈ ਅਸੀਂ। ਹਰੇਕ ਲੋਕ ਕਹਿੰਦੇ ਨੇ ਵੀ ਇੱਥੇ ਪਾਣੀ ਆਉਂਦਾ, ਪਾਣੀ ਨਹੀਂ, ਪਰ ਪਾਣੀ ਨਹੀਂ, ਰਸਤਿਆਂ ਦੇ ਲੋਕ ਮੀਡੀਆ ਬਥੇਰੇ ਉਹ ਕਰੀ ਜਾਂਦੇ ਨੇ, ਪਰ ਇੱਥੇ ਕੋਈ ਪਾਣੀ ਨਹੀਂ, ਰਸਤੇ ਸਾਫ਼ ਨੇ, ਬਿਲਕੁਲ ਸਾਫ਼ ਨੇ। ਲੋਕ ਮੀਡੀਆ ਵਾਲੇ ਊਈਂ ਡਰਾਈ ਜਾਂਦੇ ਨੇ।
ਨਹੀਂ, ਰਸਤੇ ਤਾਂ ਵਧੀਆ ਠੀਕ ਨੇ, ਹਾਂ, ਡਰਾਉਂਦੇ ਨੇ ਵਿੱਚ ਬਹੁਤ ਬੰਦੇ।
ਹਾਂ, ਬਹੁਤ ਵਧੀਆ ਰਸਤੇ ਨੇ, ਕੋਈ ਰੁਕਾਵਟ ਨਹੀਂ ਹੁੰਦੀ ਰਸਤਿਆਂ ਦੇ ਵਿੱਚ।